ਨਾਲ ਹੈ
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਈ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਤੇ ਮੱਝ ਦੇ ਦੇ ਬਈ ਨੀਲੀ ਰਾਵੀ ਚ ਪੈਂਦੀ ਆ, ਤਾਜੀ ਸੂਈ ਵੀ ਆ। ਦੋ ਨੰਬਰ ਤੇ ਬਈ ਬੂਰੀ ਆ, ਤੋਕੜ ਗੱਬਣ, ਤੇ ਆ ਵੀ ਬਈ ਝੋਟੀ ਤਾਜੀ ਸੂਈ ਵੀ ਆ, ਚੰਗੀ ਬਹੁਤ ਆ। ਅੱਗੇ ਬਈ ਕੱਟਾ ਗਾ। ਤੇ ਜਿਸ ਘਰ ਚ ਬਈ ਵੀਡੀਓ ਬਣਾ ਰਹੇ ਆ ਵੀਰ ਦੇ ਤਕਰੀਬਨ ਬਈ ਵੀਹ ਤੋਂ ਪੱਚੀ ਨਗ ਜਿਹੜੇ ਮੱਝਾਂ ਦੇ ਰੱਖੇ ਵੇ ਆ, ਸਾਰੀਆਂ ਮੱਝਾਂ ਬਾਈ ਦੀਆਂ ਦੁੱਧ ਤੇ ਲਾਈਆਂ ਹੋਈਆਂ। ਬਰੀਡ ਬਾਈ ਕੋਲੇ ਸਾਰੀ ਵੀ ਚੰਗੀ ਆ। ਆਓ ਪੁੱਛ ਲੈਂਦੇ ਆ ਬਾਈ ਟੋਟਲ। ਬਾਈ ਜੀ ਸਤਿ ਸ਼੍ਰੀ ਅਕਾਲ, ਠੀਕ ਹੋ ਜੱਗੇ?
ਬਾਈ। ਸਤਿ ਸ਼੍ਰੀ ਅਕਾਲ।
ਵਧੀਆ।
ਹਾਂ ਹਾਂ ਬਾਈ ਵਧੀਆ।
ਆਪਣੇ ਯਾਰ ਮਿੱਤਰ ਦੀ ਆ ਹੁਣ?
ਹਾਂ ਬਾਈ, ਇਹ ਆਪਣੇ ਯਾਰ ਮਿੱਤਰ ਦੇ ਮਾਲ ਹੈਗਾ, ਉਹਦੇ ਕੋਲੇ ਥੋੜੇ ਪਸ਼ੂ ਵੱਧ ਗਏ ਸੀਗੇ ਤੇ ਉਹ ਕਹਿੰਦਾ ਆਪਾਂ ਸੇਲ ਕਰਨੇ ਵਾ, ਚੱਲ ਆਪਾਂ ਵੀਡੀਓ ਕਰ ਦਿੰਨੇ ਆ।
ਠੀਕ ਆ। ਹੂੰ, ਨਾਮ ਤੇ ਐਡਰੈਸ ਬੋਲ।
ਨਾ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਹੂੰ, ਠੀਕ ਆ, ਨੇੜੇ ਤਾਂ ਬਾਈ ਰਹਿ ਜਾਂਦਾ।
ਤੇ ਹਾਂ ਨੇੜੇ ਤਪਾ ਬਾਈ, ਮੈਂ ਸਵੀ ਪਿੰਡ ਢਿੱਲਵਾਂ ਜੀ ਖੜੀਆਂ ਹੋਈਆਂ ਸਾਈਟੀ ਦੇ ਕੋਲ ਜਮਾ।
ਠੀਕ ਆ, ਸਟੈਟੀ ਦੇ ਕੋਲ।
ਹਾਂ, ਰਜਿੰਦਰ ਪੰਡਤ ਦੇ ਘਰੇ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
ਹਾਂ ਬਾਈ, ਨੱਬੇ ਪੰਜ ਤਰੇਹਠ ਚੁਰੰਜਾ ਜ਼ੀਰੋ ਜ਼ੀਰੋ ਇੱਕ।
ਹੂੰ, ਠੀਕ ਆ ਬਾਈ।
ਹਾਂ ਬਾਈ।
ਬਾਈ ਜਿਹੜੀ ਪਹਿਲੇ ਨੰਬਰ ਤੇ ਮੱਝ ਦੇ ਨੇ, ਕਿਹੜਾ ਸੂਆ ਸੂਈ ਵੀ ਆ, ਕਦੋਂ ਸੂਈ ਆ ਬਾਈ,
ਬਾਈ ਇਹ ਤੀਜਾ ਸੂਆ ਸੂਈ ਹੋਈ ਆ। ਇਹਨੂੰ ਬਾਈ ਸੂਈ ਨੂੰ ਅੱਜ ਹੋ ਗਏ ਪੰਜਵਾਂ ਛੇਵਾਂ ਦੇਣਾ ਬਾਈ।
ਬੱਚਾ ਕੀ ਆ ਤੇ ਕਿੰਨਾ ਦੁੱਧ ਰੈਡੀ ਆ ਬਾਈ?
ਬੱਚਾ ਕੱਟਾ ਬਾਈ ਇਹਦੇ। ਦੁੱਧ ਬਾਈ ਬਾਰਾਂ ਕਿਲੋ ਐ ਡੱਬੇ ਮਾਰ ਲੈ ਭਮਾਂ ਦੀ ਪਿਆ ਕੇ ਜਮਾ ਕੰਡੇ ਵਾਲਾ ਬਾਰਾਂ ਕਿਲੋ ਆ, ਚੌਦਾਂ ਕਿਲੋ ਦੀ ਗਰੰਟੀ ਆ ਮੱਝ ਦੀ ਆਪਣੀ।
ਅੱਛਾ, ਹੂੰ, ਠੀਕ ਆ।
ਹਾਂ ਹਾਂ ਮਿਲੀ, ਇਹਦਾ ਕੱਟਾ ਵੀ ਖੜਾ ਗਾ, ਉਹ ਆਪਾਂ ਸੇਲ ਕਰਨ ਲਾਸਟ ਤੇ ਦਿਖਾਵਾਂਗੇ।
ਆ ਨੀਲੀ ਰਾਵੀ ਚ ਵੀ ਪੈਂਦੀ ਆ? ਨੀਲੀ, ਠੀਕ ਆ। ਨੀਲੀ ਰਾਵੀ ਦੇ ਬੱਚੇ ਵੀ ਬਹੁਤ ਚੰਗੇ।
ਹਾਂ ਬਾਈ, ਤੋਰੀ ਵੀ ਆ ਕੇ ਕਲੂ
ਖੋਲੀ ਬਾਈ, ਤੋਰ ਦੇ। ਆਰਡਰ ਬੜਾ ਕਮਾਲ ਦਾ, ਥਣ ਥੁਣ ਬਹੁਤ ਚੰਗਾ।
ਡਾਕਟਰ ਮੈਂ ਰਾਜੀ ਰੂਜੀ ਕਾਠੀ ਮੈਂ ਇਹਦੀ ਬਹੁਤ ਚੰਗੀ ਆ, ਪੂਰੀ ਫੁੱਲ ਸਾਈਜ਼ ਵਾਲੀਆਂ ਮੈਸਾਂ ਡਾਕਟਰ, ਕੋਈ ਲਾਂਭੇ ਵਾਲੀ ਗੱਲ ਨਹੀਂ।
ਹੂੰ, ਮੁੱਠੀ ਵਾਲਾ ਥਣ। ਠੀਕ ਆ।
ਹਾਂ
ਹੂੰ, ਫੇਸ ਬੜਾ ਚੰਗਾ, ਸਿੰਗ ਦੀ ਕੁਆਲਿਟੀ ਫੁੱਲ ਚੈੱਕ ਕਰ ਲਓ ਬਈ, ਤੇ ਰਾਜੀ ਰੂਜੀ ਫੁੱਲ ਆ।
ਬਾਕੀ ਮੈਂ ਇਹਦੀ ਜਾਤ ਜੂਤ ਡਾਕਟਰ ਬਹੁਤ ਆ, ਠੰਡੀ ਡਾਕਟਰ ਇੰਨੀ ਆ, ਇਹਨੂੰ ਆਪ ਛੱਡਣੀ ਪਊ, ਇਹ ਜਮਾ ਪਾਈਆ ਪਾਈਆ ਦੁੱਧ ਦਿੰਦੀ ਆ ਡਾਕਟਰ ਇਹ।
ਹੂੰ, ਅੱਛਾ ਅੱਛਾ,
ਹਾਂ ਇੰਨੀ ਜ਼ਿਆਦਾ ਗਰੰਟੀ ਨਹੀਂ ਆ।
ਹਾਂ
ਬਾਕੀ ਥਣ ਲੇਵੇ ਦੀ ਬਾਹਲੀ ਸਾਫ ਆ, ਉਹ ਦਿੰਦੀ ਵੀ ਆ ਰਾਜੀ ਰੂਜੀ ਪੂਰੀ, ਕੱਦ ਕੁੱਦ ਵਧੀਆ ਹੈਗਾ।
ਸਹੀ ਗੱਲ ਆ ਬਾਈ। ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ,
ਮੁੱਲ ਆਪਾਂ ਪਚਾਨਵੇਂ ਹਜ਼ਾਰ ਦੀ ਦੇਣੀ ਆ, ਬਾਕੀ ਕੋਈ ਗੱਲ ਨਹੀਂ, ਕੱਲਾ ਸੋੜ ਛੱਪਾ ਹੀ ਹੋਵੇ ਚੋਂ ਮੁੱਲ ਆਪਣੇ ਜਮਾ ਜਾਇਜ਼ ਹੋਣਗੇ ਇਹਦੇ ਰੇਟ।
ਮਾਨਤਾਨ ਹੋ ਜੂ? ਪਚਾਨਵੇਂ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ।
ਉਹਦਾ ਡਾਕਟਰ ਇਹ ਮੰਗਾਂ ਦਾ ਇੱਕ ਦਸ ਦਸ ਮੰਗੀ ਜਾਂਦੇ ਆ, ਤੂੰ ਐ ਦੇਖ ਲਾ।
ਹੂੰ, ਸਹੀ ਗੱਲ ਆ ਬਾਈ, ਮੁੱਲ ਜਮਾ ਜਾਇਜ਼ ਆ, ਪਚਾਨਵੇਂ ਹਜ਼ਾਰ ਰੁਪਈਆ, ਮਾਨਤਾਨ ਜਿਹੜਾ ਜ਼ਰੂਰ ਹੋ ਜੂ।
ਕੋਈ ਗੱਲ ਨਹੀਂ, ਮਾਨਤਾਨ ਹੋ ਜੂ ਡਾਕਟਰ,
ਸੂਈ ਸਵਾਈ ਆ ਬਾਈ, ਬੱਚਾ ਮਗਰ ਕੱਟਾ ਹਣ ਕੱਟਾ।
ਇੱਥੇ ਵੀ ਤਸੱਲੀ ਕਰਕੇ ਜਾਵੇ ਪੂਰੀ।
ਠੀਕ ਆ ਬਾਈ। ਅੱਗੇ ਬਾਈ ਬੂਰੀ ਤੋਕੜ ਗੱਬਣਾ ਬਾਈ।
ਹਾਂ ਡਾਕਟਰ ਬੂਰੀ ਆ ਇਹ ਡਾਕਟਰ, ਬੂਰੀ ਗੱਬਣਾ, ਚਾਰ ਮਹੀਨੇ ਦੀ ਗੱਬਣਾ ਡਾਕਟਰ, ਆਟੋ ਕੰਡੇ ਵਾਲਾ ਦੁੱਧ ਆ।
ਹੂੰ, ਅੱਛਾ,
ਹਾਂ ਬਿਨਾਂ ਬੱਚੇ ਤੋਂ ਥਾਪੀ ਤੇ ਆ।
ਠੀਕ ਆ।
ਹਾਂਜੀ ਤੋਰ ਦੇ ਬਾਈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਰਾਜੀ ਚੰਗੀ ਆ, ਮੰਗ ਇੰਨੀ ਕਾ ਵੀ ਮਿਲਦੀ ਬਹੁਤ ਘੱਟ ਆ, ਨਗੀਨਾ ਹੀ ਆ ਬਾਈ।
ਡਾਕਟਰ ਨਗੀਨਾ ਹੀ ਹੈ ਤਾਂ ਇੱਕ ਤਰ੍ਹਾਂ ਦਾ।
ਫੇਸ ਬੜਾ ਪਿਆਰਾ ਤੇ ਸਿੰਗ ਸੁੰਗ ਬਹੁਤ ਚੰਗਾ, ਚੰਗੀ ਆ ਝੋਟੀ ਬਾਈ।
ਬਾਕੀ ਡਾਕਟਰ ਕੱਦ ਕੁੱਦ ਵੀ ਝੋਟੀ ਦਾ ਪੂਰਾ ਟੌਪ ਦਾ, ਥਣ ਲੇਵੇ ਦੀ ਬਹੁਤ ਸਾਫ ਆ।
ਹੂੰ,
ਬਾਕੀ ਡਾਕਟਰ ਚੌਦਾਂ ਲੀਟਰ ਦਾ ਦੁੱਧ ਚੋਇਆ ਵਾ ਸਾਡਾ ਆਪਦਾ।
ਸੱਜਰ ਦਾ।
ਹਾਂ ਸੱਜਰ ਦਾ।
ਹੂੰ, ਚੌਦਾਂ ਲੀਟਰ ਬਾਈ ਕਹਿੰਦਾ ਸੱਜਰ ਦਾ ਦੁੱਧ ਚੋਇਆ।
ਇਸ ਟਾਈਮ ਵੀ ਬਾਈ ਸੱਤ ਲੀਟਰ ਦੁੱਧ ਦੱਸਦਾ, ਥਾਪੀ ਤੇ ਜਾਂਦੀ ਆ,
ਬਾਕੀ ਡਾਕਟਰ ਐਨ ਪੱਕੀ ਬੂਰੀ ਆ, ਐ ਨੀ ਵੀ ਰੋਸੀਆਂ ਰਾਸੀਆਂ ਆ, ਜਮਾ ਐਨ ਪੱਕੀ ਬੂਰੀ ਆ ਪਿਓਰ।
ਪੱਕੀ ਪੂਰੀ ਆ ਹਨਾ।
ਹਾਂ ਡਾਕਟਰ, ਇਹਦਾ ਮੁੱਲ ਹੈਗਾ ਅੱਸੀ ਹਜ਼ਾਰ, ਬਸ ਵਿੱਚੋਂ ਛੋਟ ਛੱਪਾ ਹੀ ਹੋਊ।
ਤੇ ਕੀ ਮੁੱਲ ਆ ਜਾਇਜ਼ ਜਾਇਜ਼? ਅੱਸੀ ਹਜ਼ਾਰ ਰੁਪਿਆ ਮੁੱਲ ਆ, ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ
ਅੱਗੇ ਭਰਾ ਤਿੰਨ ਨੰਬਰ ਸੂਈ ਵੀ ਆ।
ਹਾਂ ਡਾਕਟਰ, ਸੂਈ ਹੈ ਡਾਕਟਰ ਕੱਲ।
ਹੂੰ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਇਹ ਵੀ ਤੀਜਾ ਸੂਆ ਸੂਈ ਹੈ ਡਾਕਟਰ।
ਠੀਕ ਆ। ਬੱਚਾ ਕੀ?
ਦੁੱਧ ਨੂੰ ਇੰਨੀ ਖਰੀ ਆ ਮੈਂ ਬਸ ਇਹ ਰੱਬ ਦਾ ਨਾਂ ਹੀ ਆ।
ਹੂੰ, ਅੱਛਾ,
ਪੰਦਰਾਂ ਕਿਲੋ ਚੋਇਆ ਵਾ ਕੱਲ ਦੀ ਸੂਈ ਥੱਲੇ, ਗਿਆਰਾਂ ਬਾਰਾਂ ਕਿਲੋ ਬੌਲੀ ਆ ਹੁਣ ਇਹ ਥੱਲੇ।
ਬੱਚਾ ਕੀ ਆ?
ਬੱਚਾ ਡਾਕਟਰ ਦੇ ਮਗਰ ਕੱਟੀ ਆ, ਕੱਟੀ ਚੰਗੀ ਆ ਡਾਕਟਰ।
ਕੱਟੀ ਬਹੁਤ ਚੰਗੀ ਆ ਨਾ। ਆ ਦੁੱਧ ਨੂੰ ਬਾਈ ਕਹਿੰਦਾ ਇੰਨੀ ਕੁ ਖਰੀ ਆ ਵੀ ਗਿਆਰਾਂ ਬਾਰਾਂ ਲੀਟਰ ਬੋਲੇ ਤੋਂ ਸਟਾਰਟ ਹੋਈ ਆ।
ਬਾਕੀ ਡਾਕਟਰ ਸਾਰਾ ਘਰ ਦਾ ਰਵਾਗਾ ਇਹ, ਇੰਨੀ ਜ਼ਿਆਦਾ ਸਹਿਦੀ ਆ ਮੈਂ ਇਹਦੀ, ਬਸ ਤੂੰ ਆਪਾਂ ਪੰਦਰਾਂ ਲੀਟਰ ਐ ਲਿਖ ਕੇ ਦੇਵਾਂਗੇ, ਚਵਾ ਕੇ ਵੀ ਦੇ ਦਾਂਗੇ ਆਪਾਂ।
ਹੂੰ, ਅੱਛਾ ਅੱਛਾ।
ਹੋਰ ਦੱਸੋ? ਹਾਂ, ਕੋਈ ਸੌਦਾ ਕਰ ਲੈ, ਪੰਦਰਾਂ ਲੀਟਰ ਆਪਾਂ ਤਾਂ ਚਵਾ ਕੇ ਦੇ ਦਾਂਗੇ ਦੁੱਧ।
ਹੂੰ, ਖੋਲ ਦੇ ਬਈ, ਤੋਰ ਕੇ ਦਿਖਾ ਦੇ।
ਤੋਰ ਦੇ ਵੀ।
ਲੇਵਾ ਕਮਾਲ ਦਾ, ਥਣ ਚੰਗਾ।
ਹੁਣ ਤਾਂ ਡਾਕਟਰ ਥੋੜੀ ਜਾਪੇ ਕਰਕੇ ਐ ਥੋੜੀ ਐਂ ਜਿਹੀ ਲੱਗਦੀ ਆ, ਪੂਰੀ ਐ ਕਾਠੀ ਕੁੱਠੀ ਮੈਂ ਇਹਦੀ ਬਹੁਤ ਚੰਗੀ ਆ ਡਾਕਟਰ।
ਹੂੰ, ਬਾਕੀ ਚਵਾਈ ਇਹਦੀ ਹੁਣ ਕਰੀ ਵੀ ਹੋਊਗਾ ਨਾ ਸਾਰੀਆਂ ਚਵਾਈ ਬਈ ਸਾਰੀਆਂ ਦੀ ਕਰੀ ਵੀ ਆ ਤਕਰੀਬਨ।
ਚਵਾਈ ਕਰੀ ਵੇ ਡਾਕਟਰ, ਟਾਈਮ ਵੀ ਇਹ ਦਸ ਸਾਢੇ ਦਸ ਵਜੇ ਦੇ ਹੀ ਆ।
ਟਾਈਮ ਆਪਾਂ ਵੇਖ ਹੀ ਲੈਣਾ, ਕੋਈ ਚੱਕਰ ਨਹੀਂ ਬਈ। ਤੇ ਤੋਰਾ ਤਾਰਾ ਚੰਗਾ। ਹਾਂ, ਦਸ ਵੱਜ ਕੇ ਅੱਠ ਮਿੰਟ ਹੋਏ ਆ ਬਈ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਤੋਰਾ ਤਾਰਾ ਚੰਗਾ, ਚੰਗੀ ਆ ਬਈ, ਚੰਗੇ ਵਾਲੇ ਤੋਂ ਸਟਾਰਟ ਹੋਈ ਆ, ਸੂਈ ਸਵਾਈ ਆ, ਬੱਚਾ ਮਗਰ ਕੱਟੀ ਆ, ਕੱਟੀ ਵੀ ਚੰਗੀ ਆ ਬਈ। ਤੇ ਮੁੱਲ ਕੀ ਆ ਜਾਇਜ਼?
ਡਾਕਟਰ ਦਾ ਮੁੱਲ ਕੋਸ ਕਰਾ ਇੱਕ ਪੰਜ ਦੀ ਦੇ ਦਾਂਗੇ ਡਾਕਟਰ ਇਹ।
ਇੱਕ ਲੱਖ ਪੰਜ ਹਜ਼ਾਰ।
ਮੁੱਲ ਇਹਦਾ ਜਿੰਨਾ ਮਰਜ਼ੀ ਕਰਾ ਲਾ, ਇੱਕ ਪੰਜ ਦੀ ਹੋਊ ਡਾਕਟਰ ਇਹ।
ਠੀਕ ਹੈ, ਇੱਕ ਪੰਜ।
ਇਹ ਡਾਕਟਰ ਐ ਨਾ ਕੋਈ ਕਹੇ ਮੁੱਲ ਪਤਾ ਕਰਤਾ, ਪੰਦਰਾਂ ਲੀਟਰ ਦੀ ਆਪਣੀ ਗਰੰਟੀ ਹੈ ਝੋਟੀ ਦੀ।
ਹੂੰ, ਠੀਕ ਆ।
ਹਾਂ,
ਹੂੰ, ਦੁੱਧ ਨੂੰ ਬਾਈ ਕਹਿੰਦਾ ਖਰੀ ਆ ਮੁੱਲੋਂ।
ਬਾਹਲੀ ਜ਼ਿਆਦਾ ਖਰੀ ਹੈ ਡਾਕਟਰ, ਇੰਨੀ ਖਰੀ ਕੋਈ ਅੰਤ ਹੀ ਨਹੀਂ।
ਹਾਂ, ਲੈ ਲਈ ਗਾੜੀ ਗੂੜੀ ਬਹੁਤ ਚੰਗੀ ਆ।
ਮੈਂ ਤੇ ਚਵਾਈ ਚਵੂਈ ਇੰਨੀ ਚੰਗੀ ਆ, ਕਿਸੇ ਪਾਸੇ ਡਾਕਟਰ ਹੱਥ ਧਰਾਊ ਨਹੀਂ ਮੱਝ।
ਹੂੰ, ਠੀਕ ਆ, ਗਾੜੀ ਬਹੁਤ ਚੰਗੀ ਆ ਨਾ ਮੱਝ,
ਹਾਂ, ਗਾੜੀ ਮੈਂ ਕਿਹਾ ਡਾਕਟਰ ਫੇਰ ਤੇ ਗਾੜੀ ਚੰਗੀ ਫੇਰ ਹੀ ਦੁੱਧ ਦੇਊ ਨਾ
ਫੇਰ ਹੀ ਦੁੱਧ ਦੇਊਗੀ, ਸਹੀ ਗੱਲ ਆ ਬਾਈ। ਅੱਗੇ ਹੂੰ,
ਹੁੰਦੀ ਹੈ ਵੀ। ਹਾਂ, ਨਾਲੇ ਬਾਕੀ ਹੁਣ ਤਿੰਨ ਘੰਟੇ ਹੋਇਆ ਚਵਾਈ ਹੋਈ, ਤਿੰਨ ਘੰਟੇ ਹੋਇਆ ਡਾਕਟਰ।
ਚਵਾਈ ਹੋਈ ਵੀ, ਚਵਾਈ ਸੱਜਣਾ ਦੀ ਵੀ ਹੁਣ ਹੋਈ ਵੀ ਆ ਬਾਈ। ਤੇ ਟਾਈਮ ਅੱਠ ਦਸ ਵੱਜ ਕੇ ਅੱਠ ਮਿੰਟ ਹੋਏ ਆ ਹੈਂ।
ਇਹ ਐ ਮੰਨ ਕੇ ਚੱਲ ਡਾਕਟਰ ਤਿੰਨੇ ਮਹੀਨੇ ਨੀਲੀ ਦਾ ਰਵਾਂਗਾ।
ਠੀਕ ਆ।
ਹਾਂ, ਤੇ ਆਹ ਜਿਹੜਾ ਕੱਟਾ ਗਾ ਇਹ ਜਮਾ ਪਿਓਰ ਨੀਲੀ ਰਾਵੀ ਆ।
ਹੂੰ ਹੂੰ, ਕਿੰਨੀ ਉਮਰ ਹੋ ਗਈ ਇਹਦੀ?
ਇਹ ਡਾਕਟਰ ਦੋ ਸਾਲ ਦਾ ਹਜੇ ਪੂਰਾ।
ਠੀਕ ਆ।
ਹਾਂ, ਮਾਂ ਦਾ ਦੁੱਧ ਡਾਕਟਰ ਵੱਡੀ ਮੈਂ ਦਾ ਇਹ ਪੰਦਰਾਂ ਕਿਲੋ ਦੁੱਧ ਆ ਮੈਂ ਥੱਲੇ।
ਮਾਂ ਦਾ ਦੁੱਧ? ਅੱਛਾ, ਠੀਕ ਆ। ਠੀਕ
ਇਹ ਮੰਨ ਕੇ ਪਹਿਲਣ ਦਾ ਹੈਗਾ, ਦੇਖ ਲੈ ਪੂਰਾ ਕੱਢ ਦੇ ਬਾਹਰ ਵੀ।
ਮਾੜਾ ਤੋਰੀ ਬਾਈ, ਫੇਸ ਚੰਗਾ, ਨੀਲੀ ਰਾਵੀ ਆ ਬਾਈ ਤੇ Singh ਬਹੁਤ।
ਸਾਰੀਆਂ ਨਿਸ਼ਾਨੀਆਂ ਡਾਕਟਰ A to Z ਜਮਾ ਐਨ ਪਿਓਰ ਨੀਲੀ ਰਾਵੀ ਆ।
ਹੂੰ, ਸਹੀ ਗੱਲ ਆ ਬਾਈ। ਫੇਸ ਬੜਾ ਚੰਗਾ, ਨਾਸਾਂ ਨੂਸਾਂ ਦੇ ਪ੍ਰਿੰਟ ਬਾਈ, ਥੱਲੇ ਲੱਤਾਂ ਲੁੱਤਾਂ ਤੇ ਅੱਖਾਂ ਵੀ ਚੰਗੀ।
ਪਿੱਠ ਪੁੜੇ ਦਾ ਡਾਕਟਰ ਤੇ ਮਗਰੋਂ ਦਿਖਾ ਦੇ, ਸਾਰੇ ਪੱਖਾਂ ਦੀ ਚੰਗਾ ਹੈਗਾ।
ਹੂੰ, ਮੁੱਲ ਕੀ ਇਹਦਾ ਜਾਇਜ਼?
ਇਹ ਡਾਕਟਰ ਆਪਾਂ ਪਚਵੰਜਾ ਹਜ਼ਾਰ ਦਾ ਦੇ ਦਾਂਗੇ, ਕੋਈ ਗੱਲ ਨਹੀਂ, ਬਾਕੀ ਮਾਨਤਾਨ ਥੋੜਾ ਬਹੁਤਾ ਹੋ ਜਾਊਗਾ।
ਮਾਨਤਾਨ ਹੋ ਜੂ? ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਨਾਗਸੀ ਭਰਾ ਕੋਲੇ ਚਾਰ ਚਾਰੀ ਦਿਖਾਤੇ, ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।